ਮੈਨੂੰ ਗੱਲ ਦੱਸੋ ਵੀ ਇੱਥੇ ਮੋਇਸਚਰ ਘੱਟ ਤੁਸੀਂ ਦਿਖਾਉਂਦੇ ਹੋ ਤੇ ਅੰਦਰ ਜਾ ਕੇ ਵੱਧ ਜਾਂਦਾ ਹੈ, ਕੀ ਰੌਲਾ?
ਹਾਂਜੀ।
ਜਿਹੜੇ ਤੁਸੀਂ ਗੇਟ ਤੇ ਮੁੰਡੇ ਬਿਠਾਏ ਆ ਮੋਇਸਚਰ ਚੈੱਕ ਕਰਨ ਦੇ ਲਈ, ਇਹ ਮੁੰਡੇ ਕੌਣ ਨੇ?
ਇਹ ਆਪਣੇ ਆਰਜੀ ਸਟਾਫ ਹੈ ਜੀ।
ਨਹੀਂ, ਆਰਜੀ ਸਟਾਫ, ਇਹਨਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਤੁਸੀਂ ਚੈੱਕ ਕਰਨ ਦੀ?
ਹਾਂਜੀ ਹਾਂਜੀ, ਇਹਨਾਂ ਨੂੰ ਪਤਾ ਜੀ ਸਾਰਾ ਚੈੱਕ ਕਿਵੇਂ ਕਰਨਾ ਜੀ।
ਪਤਾ ਕਿੱਥੇ ਆ? ਮੇਰੀ ਗੱਲ ਸੁਣੋ, ਇੱਥੇ ਤੁਸੀਂ ਮੋਇਸਚਰ ਕੱਢ ਦਿੰਦੇ 14, ਅੰਦਰ ਜਾ ਕੇ ਆ ਜਾਂਦਾ 18। ਵੀ ਤੁਹਾਡਾ ਇੱਕੋ ਤਰੀਕਾ ਨਹੀਂ ਹੈ ਦੋਨਾਂ ਦਾ? ਫਿਰ ਉੱਥੇ ਜਾ ਕੇ ਜ਼ਿਮੀਂਦਾਰਾਂ ਨੂੰ ਅਸੀਂ ਕੀ ਜਵਾਬ ਦਈਏ, ਦੱਸੋ?
ਡੂੰਘਾ ਜਾਂਦਾ ਜੀ, ਉਹ ਤੋਂ ਕੱਢ ਲੈਂਦੇ ਜੀ।
ਨਹੀਂ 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 ਨਹੀਂ, ਇਹ ਹੋ ਹੀ ਨਹੀਂ ਸਕਦਾ ਵੀ ਡੂੰਘਾ ਹੱਥ ਮਾਰਦੇ ਹੋਣ। ਤੁਸੀਂ ਇੱਥੇ ਆਓ ਮੇਰੇ ਕੋਲ, ਮੈਂ ਇੱਥੇ ਖੜੀ।
ਕਈ ਉੱਤੇ ਹੀ ਚੜਾਉਣ ਆਉਂਦੇ ਜੀ, ਭਜਾ ਕੇ ਭਜਾ ਭਜਾ।
ਨਹੀਂ, ਉੱਤੇ ਨਹੀਂ, ਐਂ ਥੋੜੀ ਹੁੰਦਾ। ਫਿਰ ਅੰਦਰ ਜਾ ਕੇ ਫਿਰ ਉਹ ਕਹਿ ਦਿੰਦੇ ਮੋਇਸਚਰ ਵੱਧ ਗਿਆ ਜੀ, ਬਾਹਰ ਘੱਟ ਸੀ, ਫਿਰ ਇਹ ਕੀ ਚੱਕਰ ਹੈਗਾ?
ਮੈਮ, ਇੱਥੇ ਇੱਕ ਦੋ ਜਗ੍ਹਾ ਤੋਂ ਚੈੱਕ ਕਰਦੇ ਆ, ਵਿੱਚੇ ਕਈ ਵਾਰੀ ਹਰਾ ਦਾਣਾ ਵੀ ਹੁੰਦਾ, ਕੋਈ ਕਿੱਥੋਂ ਦੀ ਵੜੀ ਕੇ ਅਗਲੇ ਪਾਸੇ ਹਿੱਸਾ ਆ ਜਾਂਦਾ ਜੀ।
ਨਹੀਂ, ਜੇ ਆਪਣੇ ਤੋਂ ਸਿਸਟਮ ਨਹੀਂ ਕੰਟਰੋਲ ਆ ਰਿਹਾ, ਤੁਸੀਂ ਦੱਸੋ ਵੀ ਮੈਡਮ ਆਹ ਪ੍ਰੋਬਲਮ ਆ ਰਹੀ ਹੈ, ਤੇ ਉਹ ਇੱਕ ਗੱਲ ਨਹੀਂ ਫੈਲਾਈ ਜਾ ਰਹੀ ਵੀ ਬਾਹਰ ਮੋਇਸਚਰ ਘੱਟ ਹੈ, ਅੰਦਰ ਵੱਧ ਜਾਂਦਾ, ਪਤਾ ਨਹੀਂ ਜਾਣ ਕੇ ਵਧਾਉਂਦੇ, ਮਸ਼ੀਨਾਂ ਖਰਾਬ ਹੈ, ਇਹ ਉਹ।
ਮਤਲਬ ਫੀਲ ਐਵੇਂ ਕਰਦਾ ਵੀ ਮੈਨੂੰ ਵੀ ਮੰਡੀ 'ਚ ਐਂਟਰ
ਇਹਨਾਂ ਨੂੰ ਵੀ।
ਫਿਰ ਉੱਥੇ ਆੜ੍ਹਤੀਏ ਵੀ ਕਹਿ ਦਿੰਦੇ ਜੀ, ਕੋਈ ਨਹੀਂ, ਇੱਕ ਅੱਧਾ ਪੁਆਇੰਟ ਉੱਤੇ
ਹੋਣ ਤੋਂ ਰੋਕਿਆ ਜਾ ਰਿਹਾ। ਅਤੇ ਮੋਇਸਚਰ
ਨਹੀਂ, ਫਿਰ ਇਹ ਸਿਸਟਮ ਬੰਦ ਹੀ ਕਰੋ, ਗੇਟ ਤੇ ਚੈੱਕ ਹੀ ਨਾ ਕਰਾਇਆ ਕਰੋ।
ਥੱਲੇ ਜੀ, ਜਾਣ ਦਿਓ ਜੀ।
ਫਿਰ ਕਾਹਤੋਂ ਚੈੱਕ ਕਰਾਉਂਦੇ ਆ?
ਮੈਮ ਮਾਰਕੀਟ ਕਮੇਟੀ ਦਾ ਜੀ ਬੇਸਿਕਲੀ।
ਕਮੇਟੀ ਦਾ ਹੈ ਕੰਮ ਤਾਂ ਜੀ।
ਦੇਖੋ, ਮੈਨੂੰ ਨਹੀਂ ਪਤਾ, ਜਾਂ ਦੋਨੇ ਜਣੇ ਆਪਦੀਆਂ ਮਸ਼ੀਨਾਂ ਲੈ ਕੇ ਇੱਥੇ ਖੜ ਜਾ ਕਰੋ।
ਅਸੀਂ ਤਾਂ ਮੈਮ ਹੋਰ ਸਖਤੀ ਸਖਤੀ ਕਰ ਦਿੰਦੇ ਜੀ ਫਿਰ। ਅਸੀਂ ਤਾਂ ਟਰਾਲੀਆਂ ਵੀ ਵਾਪਸ ਮੋੜੀਆਂ।
ਇੱਥੇ ਮੋਇਸਚਰ ਤੇ ਇੱਕ ਮੈਨੂੰ ਗੱਲ ਦੱਸੋ ਵੀ ਇੱਥੇ ਮੋਇਸਚਰ ਘੱਟ ਤੁਸੀਂ ਦਿਖਾਉਂਦੇ ਹੋ ਤੇ ਅੰਦਰ ਜਾ ਕੇ ਵੱਧ ਜਾਂਦਾ ਹੈ, ਕੀ ਰੌਲਾ?
ਹਾਂਜੀ। ਇਹ ਮੈਡਮ ਕਈ ਵਾਰੀ ਤਾਂ ਥੱਲੋਂ ਗਿੱਲਾ ਹੁੰਦਾ ਝੋਨਾ ਜੀ ਤਾਂ।
ਹਾਂ, ਫਿਰ ਤੁਸੀਂ ਥੱਲਿਓਂ ਹੀ ਚੱਕਿਆ ਕਰੋ। ਫਿਰ ਉਹ ਅੰਦਰ ਜ਼ਿਮੀਦਾਰ ਨੂੰ ਲੱਗਦਾ ਵੀ ਸਾਡੇ ਨਾਲ ਧੋਖਾ ਹੋ ਰਿਹਾ।
ਜ਼ਿਮੀਂਦਾਰ ਰੁਕਦੇ ਨਹੀਂ, ਜ਼ਿਮੀਂਦਾਰ ਰੁਕਦੇ ਹੀ ਨਹੀਂ ਇਹਨਾਂ ਟਾਈਮ।
ਨਹੀਂ ਨਹੀਂ, ਇਹ ਤਾਂ ਤੁਹਾਡੀ ਜ਼ਿੰਮੇਵਾਰੀ ਆ। ਤੁਹਾਡੀ ਕੀ ਡੈਜ਼ਿਗਨੇਸ਼ਨ, ਕੀ ਪੋਸਟ ਹੈ ਤੁਹਾਡੀ?
ਉਹ ਤਾਂ ਸੈਕਟਰੀ ਸਾਹਿਬ ਨੇ ਰੱਖੀ ਸਾਨੂੰ ਤਾਂ।
ਵੈਸੇ ਹੀ ਲਾਇਆ ਹੋਇਆ ਤੁਹਾਨੂੰ?
ਹਾਂਜੀ।
ਅੱਛਾ, ਸੈਕਟਰੀ ਨੂੰ ਬੁਲਾਇਓ, ਸੈਕਟਰੀ ਨੂੰ ਬੁਲਾਓ। ਤੂੰ ਵੀ ਇੱਥੇ ਕੰਮ ਕਰਦਾ ਰਿਹਾ?
ਨਹੀਂ।
ਅੱਛਾ।
ਉਹ ਜ਼ਿਮੀਂਦਾਰ ਕਹੀ ਜਾਂਦਾ ਨਾ, ਇੱਥੇ ਮੇਰਾ 14 ਨਿਕਲਦਾ ਸੀ।
ਹਾਂ, ਇਹ ਉਹ ਹਰ ਜ਼ਿਮੀਂਦਾਰ ਹੀ ਕਹਿ ਰਿਹਾ ਵੀ ਇੱਥੇ ਘੱਟ ਹੈ ਤੇ ਅੰਦਰ ਜਾ ਕੇ ਵੱਧ ਜਾਂਦਾ। ਫਿਰ ਇਹ ਜਾਂ ਫਿਰ ਤੁਹਾਡੇ ਇੱਕੋ ਹੀ ਟੈਕਨੀਕ ਹੋਣੀ ਚਾਹੀਦੀ ਨਾ ਚੈੱਕ ਕਰਨ ਦੀ। ਤੁਹਾਨੂੰ ਟ੍ਰੇਨਿੰਗ ਦਿੱਤੀ ਕੋਈ ਇਹਨਾਂ ਨੇ ਚੈੱਕ ਕਰਨ ਦੀ?
ਨਹੀਂ।
ਬਸ ਉਹੀ ਬਿਠਾ ਦਿੱਤਾ।
ਨਹੀਂ, ਮੰਤਰੀ ਸਾਹਿਬ ਗੱਲ ਕਰਨਗੇ।
ਅੱਛਾ, ਹੈਲੋ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਿਹੜੇ ਤੁਸੀਂ ਗੇਟ ਤੇ ਮੁੰਡੇ ਬਿਠਾਏ ਆ ਮੋਇਸਚਰ ਚੈੱਕ ਕਰਨ ਦੇ ਲਈ, ਇਹ ਮੁੰਡੇ ਕੌਣ ਨੇ?
ਇਹ ਆਪਣੇ ਆਰਜੀ ਸਟਾਫ ਹੈ ਜੀ।
ਨਹੀਂ, ਆਰਜੀ ਸਟਾਫ, ਇਹਨਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਤੁਸੀਂ ਚੈੱਕ ਕਰਨ ਦੀ?
ਹਾਂਜੀ ਹਾਂਜੀ, ਇਹਨਾਂ ਨੂੰ ਪਤਾ ਜੀ ਸਾਰਾ ਚੈੱਕ ਕਿਵੇਂ ਕਰਨਾ ਜੀ।
ਪਤਾ ਕਿੱਥੇ ਆ? ਮੇਰੀ ਗੱਲ ਸੁਣੋ, ਇੱਥੇ ਤੁਸੀਂ ਮੋਇਸਚਰ ਕੱਢ ਦਿੰਦੇ 14, ਅੰਦਰ ਜਾ ਕੇ ਆ ਜਾਂਦਾ 18, ਵੀ ਤੁਹਾਡਾ ਇੱਕੋ ਤਰੀਕਾ ਨਹੀਂ ਹੈ ਦੋਨਾਂ ਦਾ। ਫਿਰ ਉੱਥੇ ਜਾ ਕੇ ਜ਼ਿਮੀਂਦਾਰਾਂ ਨੂੰ ਅਸੀਂ ਕੀ ਜਵਾਬ ਦਈਏ, ਦੱਸੋ?
ਮੈਮ, ਐਕਚੁਅਲੀ ਕੀ ਹੈਗਾ, ਟਰਾਲੀ ਆਉਂਦੀ ਨਾ ਜੀ, ਟਰਾਲੀ ਦੇ ਵਿੱਚੋਂ ਇਹ ਅਗਲੇ ਪਾਸੋਂ, ਕਈ ਵਾਰੀ ਪਿਛਲੇ ਪਾਸੋਂ ਵਿੱਚ ਹੱਥ ਮਾਰ ਕੇ ਜਿੰਨਾ ਕੁ ਡੂੰਘਾ ਜਾਂਦਾ ਜੀ, ਉਤੋਂ ਕੱਢ ਲੈਂਦੇ ਜੀ।
ਨਹੀਂ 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 ਨਹੀਂ, ਇਹ ਹੋ ਹੀ ਨਹੀਂ ਸਕਦਾ ਵੀ ਡੂੰਘਾ ਹੱਥ ਮਾਰਦੇ ਹੁਣ। ਤੁਸੀਂ ਇੱਥੇ ਆਓ ਮੇਰੇ ਕੋਲ, ਮੈਂ ਇੱਥੇ ਖੜੀ ਹਾਂ।
ਆ ਗਏ।
ਬੇਟੇ, ਤੁਸੀਂ ਕਿਵੇਂ ਚੈੱਕ ਕਰਦੇ ਹੋ, ਦੱਸੋ ਮੈਨੂੰ?
ਮੈਡਮ, ਉਹ ਤਾਂ ਜਿੱਥੇ ਜ਼ਿਮੀਂਦਾਰ ਕੋਲ ਟਾਈਮ ਹੁੰਦਾ ਸੀ ਤਾਂ ਹੱਥ ਡੂੰਘਾ ਹੱਥ ਮਾਰ ਕੇ ਕਰ ਦਿੰਦੇ।
ਨਹੀਂ ਟਾਈਮ ਹੁੰਦਾ ਤਾਂ ਉੱਤੋਂ ਜਿਹੀ ਚੱਕ ਲੈਂਦੇ ਹੋ, ਐਂ ਹੁੰਦਾ?
ਫਿਰ ਮੈਡਮ, ਉਹ ਤਾਂ ਫਿਰ ਸਾਨੂੰ ਸਿੱਟਣ ਨੂੰ ਕਰਦੇ ਆ ਜੀ।
ਹਾਂ, ਇਹੀ ਗੱਲ ਆ ਨਾ ਫਿਰ।
ਉਹ ਜ਼ਿਮੀਂਦਾਰ ਐਂ ਬਹਿਸ ਕਰਦੇ ਆ, ਕਿਹਦੇ ਨਾਲ ਕੋਈ ਗੱਲ।
ਨਹੀਂ, ਵੈਸ ਨਹੀਂ, ਉਹਨਾਂ ਨੂੰ ਕਹੋ ਫਿਰ ਅੱਗੇ ਜਾ ਕੇ ਦਿੱਕਤ ਆਊਗੀ। ਫਿਰ ਇਹ ਤਾਂ ਫਿਰ ਉਹ ਸਰਕਾਰ ਤੇ ਆ ਜਾਂਦਾ ਨਾ ਵੀ ਸਰਕਾਰ ਪਤਾ ਨਹੀਂ ਗਲਤ ਕੰਮ ਕਰਾ ਰਹੀ ਹੈ।
ਮੈਡਮ, ਨਹੀਂ ਸੁਣਦੇ ਸਾਡੀ।
ਜੋ ਸਹੀ ਟੈਕਨੀਕ ਹੈ, ਜਿਵੇਂ ਦੱਸਦੇ ਆ ਉਵੇਂ ਹੀ। ਇਹਨੇ ਤੁਹਾਨੂੰ ਕੀ ਦੱਸਿਆ ਸੈਕਟਰੀ ਨੇ?
ਸਾਨੂੰ ਤਾਂ ਹੀ ਕਹਿੰਦੇ ਡੂੰਘਾ ਹੱਥ ਮਾਰ ਕੇ ਚੈੱਕ ਕਰੋ ਚੰਗੀ ਤਰ੍ਹਾਂ।
ਡੂੰਘਾ ਹੱਥ ਮਾਰ ਕੇ ਤੁਹਾਨੂੰ ਉਹ ਚੱਕਣ ਨਹੀਂ ਦਿੰਦੇ।
ਉਹ ਚੱਕਣ ਨਹੀਂ ਦਿੰਦੇ ਜੀ।
ਉਹ ਤੁਹਾਨੂੰ ਚੱਕਣ ਨਹੀਂ ਦਿੰਦੇ। ਫਿਰ ਕਿਸੇ ਨੇ ਮੈਨੂੰ ਫੀਡਬੈਕ ਨਹੀਂ ਦਿੱਤੀ ਵੀ ਉਹ ਚੱਕਣ ਨਹੀਂ ਦਿੰਦੇ। ਇਹ ਵੀ
ਉਹ ਐ ਨਾ ਜੀ, ਉਹ ਕਹਿੰਦੇ ਛੇਤੀ ਛੇਤੀ ਕਰੋ, ਅਸੀਂ ਜਾਣਾ, ਸਾਡੀ ਕੰਬਾਈਨ ਲੱਗੀ ਆ।
ਹਾਂ, ਨਹੀਂ ਆਏ ਨਹੀਂ, ਅੰਦਰ ਜਾ ਕੇ ਵੀ ਤਾਂ ਕਿੰਨੇ ਕਿੰਨੇ ਦਿਨ ਲੱਗਦੇ ਹੀ ਆ ਨਾ। ਪਰ ਇਹ ਆਪਣਾ ਇੱਕ ਗਲਤ ਇੰਪ੍ਰੈਸ਼ਨ ਜਾਂਦਾ ਵੀ ਆਪਾਂ ਇੱਥੇ ਘੱਟ ਕਰ ਦਿੰਦੇ, ਅੰਦਰ ਵੱਧ, ਵੀ ਪਤਾ ਨਹੀਂ ਇਹ ਕੀ ਘਪਲਾ ਚੱਲ ਰਿਹਾ ਹੈ ਨਾ।
ਉਹ ਫਿਰ ਉਹ ਹਾਂਜੀ।
ਉਹ ਸਾਰੇ ਸਿਸਟਮ ਦਾ ਇੰਪ੍ਰੈਸ਼ਨ ਹੀ ਗਲਤ ਜਾਂਦਾ। ਮੈਂ ਕਰਦੀ ਹਾਂ ਸੈਕਟਰੀ ਨਾਲ ਗੱਲ। ਆਓ ਬੇਟੇ, ਆਓ ਆਓ, ਇੱਧਰ ਆਓ। ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ ਵੀ ਵਿੱਚੋਂ ਹੱਥ ਮਾਰ ਕੇ ਚੱਕਣਾ, ਜ਼ਿਮੀਂਦਾਰ ਇਹਨਾਂ ਦੇ ਆਖੇ ਨਹੀਂ ਲੱਗਦੇ, ਤੇ ਉਹਦਾ ਹੱਲ ਕਿਹਨੇ ਕਰਨਾ?
ਹਾਂਜੀ ਹਾਂਜੀ। ਜ਼ਿਮੀਂਦਾਰ ਤਾਂ ਕਈ ਉੱਤੇ ਵੀ ਚੜਾਉਣ ਨੂੰ ਆਉਂਦੇ ਜੀ, ਭਜਾ ਕੇ ਭਜਾ ਭਜਾ ਕੇ ਵੀ ਲਿਆਉਂਦੇ ਨਹੀਂ।
ਨਹੀਂ, ਉੱਤੇ ਨਹੀਂ, ਐ ਥੋੜੀ ਹੁੰਦਾ। ਫਿਰ ਅੰਦਰ ਜਾ ਕੇ ਫਿਰ ਉਹ ਕਹਿ ਦਿੰਦੇ ਮੋਇਸਚਰ ਵੱਧ ਗਿਆ ਜੀ, ਬਾਹਰ ਘੱਟ ਸੀ। ਫਿਰ ਇਹ ਕੀ ਚੱਕਰ ਹੈਗਾ?
ਮੈਮ, ਇੱਥੇ ਇੱਕ ਦੋ ਜਗ੍ਹਾ ਤੋਂ ਚੈੱਕ ਕਰਨੇ ਆ, ਵਿੱਚੇ ਕਈ ਵਾਰੀ ਹਰਾ ਦਾਣਾ ਵੀ ਹੁੰਦਾ, ਕੋਈ ਕਿੱਥੋਂ ਦੀ ਵੜੀ ਕੇ ਅਗਲੇ ਪਾਸੇ ਹਿੱਸਾ ਆ ਜਾਂਦਾ ਜੀ।
ਨਹੀਂ, ਜੇ ਆਪਣੇ ਤੋਂ ਸਿਸਟਮ ਨਹੀਂ ਕੰਟਰੋਲ ਆ ਰਿਹਾ, ਤੁਸੀਂ ਦੱਸੋ ਵੀ ਮੈਡਮ ਆਹ ਪ੍ਰੋਬਲਮ ਆ ਰਹੀ ਹੈ, ਤੇ ਉਹ ਇੱਕ ਗੱਲ ਨਹੀਂ ਫੈਲਾਈ ਜਾ ਰਹੀ ਵੀ ਬਾਹਰ ਮੋਇਸਚਰ ਘੱਟ ਹੈ, ਅੰਦਰ ਵੱਧ ਜਾਂਦਾ, ਪਤਾ ਨਹੀਂ ਜਾਣ ਕੇ ਵਧਾਉਂਦੇ, ਮਸ਼ੀਨਾਂ ਖਰਾਬ ਹੈ, ਇਹ ਉਹ।
ਨਹੀਂ ਮੈਮ, ਨਹੀਂ ਮੈਮ, ਮਸ਼ੀਨ ਤਾਂ ਸਾਡੀ ਬਿਲਕੁਲ ਬਿਲਕੁਲ ਸਹੀ ਹੈ ਮਸ਼ੀਨ ਸਾਡੀ ਜੀ।
ਤੁਹਾਨੂੰ ਨਹੀਂ ਲੱਗਦਾ ਵੀ ਪੂਰੇ ਸਿਸਟਮ ਨੂੰ ਧੁੰਦਲਾ ਕੀਤਾ ਹੋਇਆ? ਸਹੀ ਹੈ, ਦੋਨੇ ਡਿਪਾਰਟਮੈਂਟ ਇਕੱਠੇ ਖੜਾ ਲੈਂਦੇ ਆ।
ਮੈਮ, ਉਹੀ ਹੈ ਨਾ, ਉਹੀ ਟਰਾਲੀਆਂ ਤੁਹਾਨੂੰ ਦੱਸਣਾ ਹੀ, ਐਕਚੁਅਲ ਵਿੱਚ ਪੱਖੇ ਤੋਂ ਬਾਅਦ ਪੋਜੀਸ਼ਨ ਸਹੀ ਪਤਾ ਲੱਗਦੀ ਹੈ ਜੀ। ਪਹਿਲੇ ਕੋਈ ਕਿਤੋਂ ਸੈਂਪਲ ਆ ਗਿਆ, ਕੋਈ ਕਿਤੋਂ ਸੈਂਪਲ ਆ ਗਿਆ, ਕੁਛ ਤਰੇਲ ਵੀ ਪੈ ਰਹੀ ਮੰਡੀ ਦੇ ਵਿੱਚ, ਤਰੇਲਾਂ ਕਰਕੇ, ਤਰੇਲ ਕਰਕੇ ਵੀ ਕੋਈ ਰਾਤ ਦੀ ਤਰੇਲ ਵੀ ਪੈਂਦੀ ਨਾ ਮੈਮ ਜੀ, ਉਹਦੇ ਕਰਕੇ ਵੀ ਐਕਸਟਰਾ 17।
ਚਲੋ ਚਲੋ ਦੇਖੀਏ। ਇਹ ਤੁਹਾਡੀ ਮਸ਼ੀਨ ਹੈ? ਇਹ 17 ਠੀਕ ਆ ਰਿਹਾ ਫਿਰ ਇਹਦੇ ਨਾਲ ਤਾਂ।
ਹਾਂਜੀ ਹਾਂਜੀ, ਕੁਛ ਢੇਰੀਆਂ ਮੈਮ ਵੀ ਰਾਤ ਦੀ ਪ੍ਰੋਬਲਮ ਹੈ ਜੀ, ਰਾਤ ਨੂੰ ਵੀ ਨਿਕਲ ਜਾਂਦੀਆਂ ਨੇ ਟਰਾਲੀਆਂ ਜਿਹਦੇ ਕਰਕੇ।
ਹਾਂ ਹਾਂ, ਰਾਤ ਨੂੰ ਚੈੱਕ ਨਹੀਂ ਕਰਦੇ?
ਹਾਂਜੀ ਹਾਂਜੀ, ਕੁਛ ਦਿਨੇ ਵੀ ਨਿਕਲ, ਰਾਤ ਨੂੰ ਇੱਕੋ ਸਿੰਗਲ ਗੇਟ ਰੱਖੇ ਛੱਡਦੇ ਜੀ ਅਸੀਂ ਰਾਤ ਦੇ ਟਾਈਮ 'ਤੇ। ਹਾਂ ਜੀ, ਉਹ ਜ਼ਿਮੀਂਦਾਰਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਵੀ ਬਿਲਕੁਲ ਆਦਾ ਸੁਕਾ ਕੇ ਲਿਆਓ ਤਾਂ ਕਿ ਕੋਈ ਨਾਲ ਦੀ ਨਾਲ ਅਸੀਂ ਖਰੀਦ ਕਰਾ ਸਕੀਏ ਜੀ, ਇਹਨਾਂ ਨੂੰ ਕੋਈ ਦਿੱਕਤ ਨਾ ਆਵੇ ਜੀ।
ਅੱਛਾ, ਹਾਂ ਹਾਂ, ਇੱਧਰ ਆਓ।
ਹਾਂਜੀ।
ਹੁਣ ਇਹਨਾਂ ਇਹ ਕਹਿੰਦੇ ਵੀ ਜ਼ਿਮੀਦਾਰ ਸਾਡੇ ਆਖੇ ਨਹੀਂ ਲੱਗਦੇ, ਚੈੱਕ ਨਹੀਂ ਕਰਾਉਂਦੇ, ਉੱਤੋਂ ਹੀ ਚੈੱਕ ਕਰਾਉਂਦੇ ਆ।
ਝੋਨਾ ਕਿੱਦਾਂ, ਮੋਇਸਚਰ ਕਿੰਨਾ?
ਵੀ ਉੱਤੇ ਚੜਾਉਂਦੇ ਟਰਾਲੀਆਂ।
ਮੈਮ ਗੇਟ
ਹਾਲ ਆ ਵੀ ਅੰਦਰ ਫਿਰ ਇਹ ਗੱਲ ਆਉਂਦੀ ਹੈ ਨਾ ਵੀ ਅੰਦਰ ਮੋਇਸਚਰ ਵੱਧਦਾ ਜੀ, ਬਾਹਰ ਘੱਟ ਹੈ।
ਥੋੜੀ ਜਿਹੀ ਐਂਟਰੀ ਵੇਲੇ ਮੈਡਮ ਪ੍ਰੋਬਲਮ ਆਉਂਦੀ ਹੈ।
ਹਾਂ, ਤੇ ਤੁਸੀਂ ਸਹੀ ਚੈੱਕ ਕਰੋ ਉੱਥੇ।
ਜਦੋਂ ਆਪਾਂ ਰੋਕਦੇ ਹਾਂ ਜੀ ਕਿਸੇ ਨੂੰ ਤਾਂ ਉਹ ਥੋੜਾ ਜਿਹਾ ਮਤਲਬ ਫੀਲ ਐਵੇਂ ਕਰਦਾ ਵੀ ਮੈਨੂੰ ਵੀ ਮੰਡੀ ਚ ਐਂਟਰ ਹੋਣ ਤੋਂ ਰੋਕਿਆ ਜਾ ਰਿਹਾ।
ਫਿਰ ਉੱਥੇ ਆੜ੍ਹਤੀਏ ਵੀ ਕਹਿ ਦਿੰਦੇ ਜੀ, ਕੋਈ ਨਹੀਂ, ਇੱਕ ਅੱਧਾ ਪੁਆਇੰਟ
ਤੇ
ਨਹੀਂ, ਫਿਰ ਇਹ ਸਿਸਟਮ ਬੰਦ ਹੀ ਕਰੋ, ਗੇਟ ਤੇ ਚੈੱਕ ਹੀ ਨਾ ਕਰਾਇਆ ਕਰੋ। ਫਿਰ ਕਾਹਤੋਂ ਚੈੱਕ ਕਰਾਉਂਦੇ ਆ?
ਮਾਰਕੀਟ ਕਮੇਟੀ ਦਾ ਜੀ ਬੇਸਿਕਲੀ।
ਦੇਖੋ, ਮੈਨੂੰ ਨਹੀਂ ਪਤਾ।
ਸਖਤੀ ਕਰਦੇ।
ਜਾਂ ਦੋਨੇ ਜਣੇ ਆਪਦੀਆਂ ਮਸ਼ੀਨਾਂ ਲੈ ਕੇ ਇੱਥੇ ਖੜ ਜਾ ਕਰੋ।
ਵਾਪਸ ਮੋੜੀਆਂ ਜੀ, ਗਿੱਲੀਆਂ ਟਰਾਲੀਆਂ ਵਾਪਸ ਹੀ ਮੋੜੀਆਂ ਜੀ ਅਸੀਂ ਕਾਫੀ। ਮੈਂ ਆਪ ਖੜਾ ਰਿਹਾ ਜੀ ਗੇਟ ਦੇ ਉੱਪਰ ਜੀ।
ਤੁਸੀਂ ਐਂ ਕਰਿਆ ਕਰੋ, ਜਦੋਂ ਅੰਦਰ ਚੈੱਕ ਕਰਦੇ ਆ ਨਾ, ਇਹਨਾਂ ਦੀ ਮਸ਼ੀਨ ਵੀ ਮੰਗਾ ਲਿਓ।
ਹਾਂਜੀ।
ਠੀਕ ਹੈ, ਕ੍ਰਾਸ ਚੈੱਕ ਕਰਿਆ ਕਰੋ ਹਾਂ ਵੀ ਕੀ ਰੌਲਾ ਹੈਗਾ।
ਠੀਕ ਹੈ ਮੈਡਮ।
ਨਹੀਂ ਤਾਂ ਫਿਰ ਸਖਤੀ ਕਰ ਦਿੰਦੇ ਆ।
ਜੀ।